ਅਮਰੂਦ ਬਾਗ ਘੁਟਾਲਾ, ਜਿਹੜਾ ਕਿ ਬਹੁਤ ਚਰਚਿਤ ਘੁਟਾਲਾ ਸੀਗਾ, ਇਸ ਦੇ ਵਿੱਚ ਇੱਕ ਬਾਗਬਾਨੀ ਅਫਸਰ ਦੀ ਗ੍ਰਿਫਤਾਰੀ ਕੀਤੀ ਗਈ ਸੀ, ਜਿਸ ਤੋਂ ਬਾਅਦ ਵੱਡੇ ਖੁਲਾਸੇ ਹੋਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ akalidal ਦੇ ਸਾਬਕਾ ਮੰਤਰੀ ਦੀਆਂ ਮੁਸ਼ਕਲਾਂ ਵੀ ਵੱਧ ਸਕਦੀਆਂ ਨੇ। ਤਾਰ ਸਿਆਸੀ ਆਗੂਆਂ ਤੱਕ ਜੁੜ ਚੁੱਕੇ ਨੇ। vigilance ਤੋਂ ਵੱਡੇ ਖੁਲਾਸੇ ਸਾਹਮਣੇ ਆਏ ਨੇ। ਤੁਹਾਨੂੰ ਦੱਸਾਂਗੇ ਕਿ ਉਹ ਕਿਹੜਾ ਮੰਤਰੀ ਹੈ, ਸਾਬਕਾ ਮੰਤਰੀ ਹੈ, ਜਿਸ ਦੀਆਂ ਮੁਸ਼ਕਲਾਂ ਇਸ ਕੇਸ ਦੇ ਵਿੱਚ ਵਧੀਆਂ ਨੇ ਤੇ ਹੁਣ ਤੱਕ ਦੇ ਅਹਿਮ ਖੁਲਾਸੇ ਜਾਂ ਅਹਿਮ ਤੱਥ ਕਿਹੜੇ ਸਾਹਮਣੇ ਆਏ ਨੇ ਨਿਕਲ ਕੇ। ਦਰਸ਼ਕਾਂ ਨੂੰ ਦੱਸ ਦਈਏ ਕਿ punjab vigilance ਬਿਊਰੋ ਵੱਲੋਂ ਬਾਗਬਾਨੀ ਵਿਭਾਗ ਦੇ ਗ੍ਰਿਫਤਾਰ ਕੀਤੇ ਗਏ ਵਿਕਾਸ ਅਫਸਰ ਜਸਪ੍ਰੀਤ ਸਿੰਘ ਸਿੱਧੂ ਦੇ ਪ੍ਰਭਾਵਸ਼ਾਲੀ ਸਿਆਸੀ ਆਗੂਆਂ ਦੇ ਨਾਲ ਸਬੰਧ ਹੋਣ ਦੀ ਗੱਲ ਹੁਣ ਨਿਕਲ ਕੇ ਸਾਹਮਣੇ ਆ ਚੁੱਕੀ ਹੈ। ਸੂਤਰਾਂ ਅਨੁਸਾਰ ਬਾਦਲ ਪਰਿਵਾਰ ਦੇ ਰਿਸ਼ਤੇਦਾਰ ਦੱਸੇ ਜਾਂਦੇ ਮਾਝੇ ਦੇ ਇੱਕ ਅਕਾਲੀ ਆਗੂ ਨਾਲ ਸਿੱਧੂ ਦਾ ਗੂੜ੍ਹਾ ਸਬੰਧ ਹੈ। ਅਕਾਲੀ ਭਾਜਪਾ ਸਰਕਾਰ ਸਮੇਂ ਸਾਲ 2007 ਤੋਂ 17 ਤੱਕ ਜਸਪ੍ਰੀਤ ਸਿੰਘ ਇਸ ਮੰਤਰੀ ਦੇ OSD ਵਾਂਗ ਵਿਚਰਦਾ ਰਿਹਾ ਤੇ ਮੰਤਰੀ ਦੇ ਸਰਕਾਰੀ ਤੇ ਗੈਰ ਸਰਕਾਰੀ ਕੰਮਾਂ ਦੀ ਦੇਖ-ਰੇਖ ਕਰਦਾ ਰਿਹਾ। vigilance ਵੱਲੋਂ ਇਸ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ ਕਿ ਮੰਤਰੀ ਨਾਲ ਕੰਮ ਕਰਦੇ ਸਮੇਂ ਬਾਗਬਾਨੀ ਵਿਭਾਗ ਦੇ ਇਸ ਅਫਸਰ ਵੱਲੋਂ ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਗਿਆ ਸੀ। ਦਰਸ਼ਕਾਂ ਨੂੰ ਵੀ ਦੱਸ ਦਈਏ ਕਿ ਸੂਤਰ ਦੱਸਦੇ ਨੇ ਕਿ ਬਾਗਬਾਨੀ ਵਿਭਾਗ ਦੇ ਇਸ ਅਫਸਰ ਦੀ ਗ੍ਰਿਫਤਾਰੀ ਕਾਰਨ akalidal ਦੇ ਸਾਬਕਾ ਮੰਤਰੀ ਵਿੱਚ ਵੀ ਘਬਰਾਹਟ ਪਾਈ ਜਾ ਰਹੀ ਹੈ। ਅਕਾਲੀ ਭਾਜਪਾ ਸਰਕਾਰ ਸਮੇਂ ਇਹ ਸਾਬਕਾ ਮੰਤਰੀ ਆਪਣੇ ਵਿਭਾਗ ਤੋਂ ਬਾਹਰ ਹੋਰਨਾਂ ਵਿਭਾਗਾਂ ਵਿੱਚ ਦਖਲ ਦਿੱਤੇ ਜਾਣ ਕਾਰਨ ਦੂਜੇ ਮੰਤਰੀਆਂ ਦੀਆਂ ਅੱਖਾਂ ਦੇ ਵਿੱਚ ਰੜਕਦਾ ਸੀ। vigilance ਦੇ ਅਧਿਕਾਰੀਆਂ ਨੇ ਦੱਸਿਆ ਕਿ ਜਸਪ੍ਰੀਤ ਸਿੰਘ 2004 ਤੋਂ 2019 ਤੱਕ ਬਾਗਬਾਨੀ ਵਿਭਾਗ ਅਫਸਰ ਦੇ ਅਹੁਦੇ ਤੇ ਤੈਨਾਤ ਸੀ। ਇਸ ਸਮੇਂ ਉਸ ਦੇ ਮੰਤਰੀਆਂ ਤੇ ਹੋਰਨਾਂ ਦੇ ਨਾਲ ਸਬੰਧ ਸਥਾਪਿਤ ਹੋਏ। vigilance ਨੇ ਮੁਲਜ਼ਮ ਨੂੰ ਅਮਰੂਦ ਘੁਟਾਲੇ ਦੇ ਵਿੱਚ ਗ੍ਰਿਫਤਾਰ ਕੀਤਾ। vigilance ਦਾ ਕਹਿਣਾ ਹੈ ਕਿ ਗਮਾਡਾ ਵੱਲੋਂ ਗ੍ਰਹਿਣ ਕੀਤੀਆਂ ਗਈਆਂ ਜ਼ਮੀਨਾਂ ਜਿਵੇਂ ਕਿ ਐਰੋਸਿਟੀ, IT city sector 8899 ਆਦਿ ਤੇ ਮੌਜੂਦ ਫਲਦਾਰ ਦਰਖਤਾਂ ਦੀ ਕੀਮਤ ਦਾ ਮੁਲਾਂਕਣ ਕਰਨ ਦੇ ਵਿੱਚ ਮੁਲਜ਼ਮ ਸ਼ਾਮਲ ਸੀ। ਨਾਲ ਹੀ ਦਰਸ਼ਕਾਂ ਨੂੰ ਦੱਸ ਦਈਏ ਕਿ ਬੂਟਿਆਂ ਦੀ vigilance ਅਧਿਕਾਰੀਆਂ ਨੇ ਦੱਸਿਆ ਕਿ ਜਸਪ੍ਰੀਤ ਸਿੰਘ ਨੇ ਅਮਰੂਦ ਦੇ ਦਰਖਤਾਂ ਦੀ ਕੀਮਤ ਵਿੱਚ ਵਾਧਾ ਕਰਨ ਲਈ ਉਹਨਾਂ ਦੀ ਉਮਰ 4 ਸਾਲ ਜਾਂ 4 ਸਾਲ ਤੋਂ ਵੱਧ ਦੱਸੀ, ਤਾਂ ਜੋ ਇਹ ਮੰਨਿਆ ਜਾਵੇ ਕਿ ਬੂਟੇ ਫਲ ਦੇਣ ਲਈ ਪੂਰੀ ਤਰ੍ਹਾਂ ਤਿਆਰ ਨੇ। ਤਾਂ ਇਹ ਹੈਰਾਨੀਜਨਕ ਤੱਥ ਸਾਹਮਣੇ ਆਏ ਨੇ। ਜਿਵੇਂ ਪਹਿਲਾਂ ਇਹ ਤੱਥ ਸਾਹਮਣੇ ਆਇਆ ਸੀਗਾ ਕਿ ਇੱਕ ਕਿੱਲੇ ਦੇ ਵਿੱਚ 2500 ਅਮਰੂਦਾਂ ਦੇ ਬੂਟੇ ਲਗਾਏ ਗਏ, ਇਹ ਦਰਸਾਇਆ ਗਿਆ। ਤਾਂ ਬਹੁਤ ਸਾਰੇ ਕਿਸਾਨ ਜਾਂ ਖੇਤੀਬਾੜੀ ਕਰਨ ਵਾਲੇ ਲੋਕ ਇਹ ਸੁਣ ਕੇ ਹੈਰਾਨ ਹੁੰਦੇ ਹੋਣਗੇ ਕਿ ਇੱਕ ਏਕੜ ਦੇ ਵਿੱਚ 2500 ਬੂਟੇ ਕਿਵੇਂ ਲੱਗ ਸਕਦੇ ਨੇ। ਨਾਲ ਹੀ ਦਰਸ਼ਕਾਂ ਨੂੰ ਦੱਸ ਦਈਏ ਕਿ ਅਜਿਹਾ ਕਰਨ ਲਈ ਮੁਲਜ਼ਮਾਂ ਨੇ ਸਾਲ 2016-17 ਦਾ ਪਿੰਡ ਬਾਕਰਪੁਰ ਦੇ ਨਾਲ ਸੰਬੰਧਿਤ ਮਾਲ ਖਸਰਾ ਗਰਦਾਵਰੀ ਰਜਿਸਟਰ ਦਾ ਰਿਕਾਰਡ ਹਾਸਲ ਕੀਤਾ ਤੇ ਮੁਲਜ਼ਮ ਮਾਲ ਪਟਵਾਰੀ ਬਚਿੱਤਰ ਸਿੰਘ ਦੀ ਮਦਦ ਨਾਲ ਰਿਕਾਰਡ ਵਿੱਚ ਛੇੜਛਾੜ ਕਰਕੇ ਦਰਜ ਕੀਤਾ ਕਿ ਅਮਰੂਦ ਦੇ ਦਰਖਤ ਸਾਲ 2016 ਦੇ ਵਿੱਚ ਲਗਾਏ ਗਏ ਸਨ। ਗ੍ਰਹਿਣ ਕੀਤੀ ਗਈ ਜ਼ਮੀਨ ਬਾਗਬਾਨੀ ਵਿਭਾਗ ਦੇ ਬਲਾਕ ਖਰੜ ਦੇ ਅਧਿਕਾਰੀ ਖੇਤਰ ਦੇ ਵਿੱਚ ਆਉਂਦੀ ਹੈ, ਜਿੱਥੇ ਮੁਲਜ਼ਮ ਡੇਰਾਬੱਸੀ ਵਿੱਚ ਐਚਡੀਓ ਵਜੋਂ ਤੈਨਾਤ ਸੀ। ਹਾਲਾਂਕਿ ਇਹਨਾਂ ਪਿੰਡਾਂ ਦੇ ਮੁਲਾਂਕਣ ਦੇ ਕੰਮ ਦਾ ਉੱਚ ਅਧਿਕਾਰੀਆਂ ਵੱਲੋਂ ਬਿਨਾਂ ਕੋਈ ਕਾਰਨ ਸਪਸ਼ਟ ਕੀਤੇ ਉਸ ਨੂੰ ਦਿੱਤਾ ਗਿਆ ਸੀ। ਲਗਭਗ 180 ਏਕੜ ਜ਼ਮੀਨ ਤੇ ਮੌਜੂਦ ਫਲਦਾਰ ਦਰਖਤਾਂ ਦਾ ਮੁਲਾਂਕਣ ਜਸਪ੍ਰੀਤ ਸਿੰਘ ਸਿੱਧੂ ਐਚਡੀਓ ਵੱਲੋਂ ਕੀਤਾ ਜਾਣਾ ਲਾਜ਼ਮੀ ਸੀ, ਜਦੋਂ ਕਿ ਉਸ ਦੇ ਨਿਰੀਖਣ ਲਈ ਸਿਰਫ ਇੱਕ ਵਾਰ ਹੀ ਗ੍ਰਹਿਣ ਕੀਤੀ ਗਈ ਜ਼ਮੀਨ ਦਾ ਦੌਰਾ ਕੀਤਾ ਅਤੇ ਕੁੱਲ 207 ਖਸਰਾ ਨੰਬਰ ਨਾਲ ਸੰਬੰਧਿਤ ਮੁਲਾਂਕਣ ਰਿਪੋਰਟ ਤਿਆਰ ਕਰ ਦਿੱਤੀ। ਯਾਨੀ ਕਿ ਹੈਰਾਨੀਜਨਕ ਗੱਲਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਨਾਲ ਜ਼ਮੀਨ ਦੇ ਉੱਤੇ ਕੀ ਕੁਝ ਹੋਇਆ, ਕਿਸ ਤਰੀਕੇ ਨਾਲ ਇਹ ਦਰਸਾਇਆ ਗਿਆ ਕਿ ਜਿਹੜੇ ਫਲਾਂ ਦੇ ਬੂਟੇ ਕਦੋਂ ਲਗਾਏ ਗਏ, ਉਸ ਦੀ ਉਮਰ ਕਿਵੇਂ ਦਰਸਾਈ ਗਈ, ਤਾਂ ਜੋ ਜਿਹੜੇ ਬੂਟੇ ਸੀਗੇ ਉਹ ਦਰਸਾਏ ਜਾਣ ਕਿ ਉਹ ਫਲਦਾਰ ਹੈ ਨੇ ਜਾਂ ਨਹੀਂ। ਤਾਂ ਇਹ ਹੈਰਾਨੀਜਨਕ ਗੱਲਾਂ ਜ਼ਰੂਰ ਸਾਹਮਣੇ ਆਈਆਂ ਨੇ ਇਸ ਪੂਰੇ ਮਾਮਲੇ ਵਿੱਚ, ਪਰ ਉਧਰ ਮੁਸ਼ਕਲਾਂ ਜ਼ਰੂਰ ਵਧਾ ਦਿੱਤੀਆਂ ਨੇ। ਉਸ ਸਮੇਂ ਦੇ ਅਕਾਲੀ ਮੰਤਰੀ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਕਾਰਵਾਈ, ਕਿਉਂਕਿ vigilance ਇੱਕ ਤੋਂ ਬਾਅਦ ਇੱਕ ਤਾਰ ਜੋੜਦੀ ਨਜ਼ਰ ਆ ਰਹੀ ਹੈ। ਇਸ ਮਾਮਲੇ 'ਚ ਵੀ ਕਈ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਉਸ ਤੋਂ ਬਾਅਦ ਹੁਣ ਜਿਹੜੀ ਪਿਛਲੇ ਦਿਨੀ ਗ੍ਰਿਫਤਾਰੀ ਹੋਈ ਹੈ ਜਸਪ੍ਰੀਤ ਸਿੰਘ ਸਿੱਧੂ ਦੀ, ਉਹਨੇ ਅੱਗੇ ਸਾਰੇ ਭੇਤ ਖੋਲ ਦਿੱਤੇ ਨੇ, ਭੇਤ ਖੁੱਲਦੇ ਵੀ ਨਜ਼ਰ ਆ ਰਹੇ ਨੇ ਤੇ ਅਕਾਲੀ ਮੰਤਰੀ ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ। ਆਉਣ ਵਾਲੇ ਸਮੇਂ 'ਚ ਗ੍ਰਿਫਤਾਰੀ ਵੀ ਹੋ ਸਕਦੀ ਹੈ। ਜੁੜੇ ਰਹੋ nidarpunjabimedia ਨਾਲ। ਧੰਨਵਾਦ।